ਹਾਂਜੀ ਸਰ, ਅੱਜ ਨਗਰ ਕੌਂਸਲ ਵਿਖੇ ਪਹੁੰਚੇ ਹੋਗੇ, ਇਹਦੇ ਬਾਰੇ ਦੱਸੋ ਕੀ?
ਹਾਂਜੀ, ਅੱਜ ਨਗਰ ਕੌਂਸਲ ਮਾਲੇਰਕੋਟਲਾ ਦੀ ਅ, ਸਧਾਰਨ ਮੀਟਿੰਗ ਸੀ ਔਰ ਉਸ ਮੀਟਿੰਗ ਦੇ ਵਿੱਚ ਤਕਰੀਬਨ ਸਵਾ ਪੰਦਰਾਂ ਕਰੋੜ ਰੁਪਏ ਦੇ ਵਿਕਾਸ ਦੇ ਕੰਮ ਪਾਸ ਕੀਤੇ ਗਏ ਨੇ ਔਰ ਸ਼ਹਿਰ ਦੇ ਅਲੱਗ-ਅਲੱਗ ਵਾਰਡਾਂ 'ਚ, ਸ਼ਹਿਰ ਦੇ ਅਲੱਗ-ਅਲੱਗ ਹਿੱਸਿਆਂ 'ਚ ਉਹ ਕੰਮ ਜਿਹੜੇ ਨੇ ਬੜੀ ਤੇਜ਼ੀ ਦੇ ਨਾਲ ਆਉਣ ਵਾਲੇ ਸਮੇਂ 'ਚ ਸਟਾਰਟ ਕੀਤੇ ਜਾਣਗੇ। ਔਰ ਉਹਦੇ ਨਾਲ ਸ਼ਹਿਰ ਦੇ ਵਿੱਚ ਜੋ ਆਪਾਂ ਨੂੰ ਅਲੱਗ-ਅਲੱਗ ਵਾਰਡਾਂ 'ਚ ਟੁੱਟੀਆਂ ਫੁੱਟੀਆਂ ਗਲੀਆਂ ਨਜ਼ਰ ਆਉਂਦੀਆਂ ਨੇ ਜਾਂ ਜਿੱਥੇ ਕਿਤੇ ਸੀਵਰ ਦਾ ਜਾਂ ਵਾਟਰ ਸਪਲਾਈ ਦਾ ਕੰਮ ਰਹਿੰਦਾ ਹੈ, ਉਹ ਕੰਪਲੀਟ ਹੋ ਜਾਏਗਾ। ਲੋਕਾਂ ਨੂੰ ਬੜੀ ਰਾਹਤ ਮਿਲਣੀ ਹੈ ਔਰ ਸ਼ਹਿਰ ਦੀ ਦਿੱਖ ਵੀ ਜਿਹੜੀ ਹੈ ਉਹ ਵਧੀਆ ਹੋਣੀ ਹੈ।
ਆਮ ਲੋਕਾਂ ਨੂੰ ਕੀ ਅਪੀਲ ਕਰਦੇ ਹੋ? ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਨੇ ਉਹ ਸਾਫ਼ ਕਰੇ ਆਉਂਦੇ ਨੇ ਆਪਣੇ ਸੀਵਰੇਜ, ਜਿਹੜੇ ਲੋਕ ਨੇ ਉਹਦੇ ਵਿੱਚ ਕੂੜਾ ਕਰਕਟ ਵਗੈਰਾ ਹੋਰ ਸਿੱਟ ਦਿੰਦੇ ਨੇ, ਲਿਫਾਫੇ ਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਜਿੱਥੇ ਸ਼ਹਿਰ ਦੀ ਸਫਾਈ ਦੀ ਜ਼ਿੰਮੇਵਾਰੀ ਨਗਰ ਕੌਂਸਲ ਦੀ ਬਣਦੀ ਹੈ ਔਰ ਨਗਰ ਕੌਂਸਲ ਨੇ ਸਫਾਈ ਸੇਵਕਾਂ ਦੀ ਭਰਤੀ ਕੀਤੀ ਹੋਈ ਹੈ ਔਰ ਟਿੱਪਰ ਵੀ ਅ, ਤੇਤੀ ਚੱਲਦੇ ਨੇ, ਮਾਕੂਲ ਪ੍ਰਬੰਧ ਕੀਤਾ ਹੋਇਆ ਹੈ। ਇਸ ਦੇ ਨਾਲ ਨਾਲ ਸਾਡੇ ਸ਼ਹਿਰ ਦੇ ਲੋਕਾਂ ਨੂੰ ਵੀ ਆਪਣਾ ਜਿਹੜਾ ਜ਼ਿਹਨ ਹੈ ਉਹ ਬਦਲਣਾ ਪੈਣਾ ਹੈ। ਸਫਾਈ ਦੇ ਤਾਲੁਕ ਨਾਲ ਲੋਕਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ ਹੈ। ਉਹਨਾਂ ਨੂੰ ਜੋ ਕੂੜਾ ਕਰਕਟ ਹੈ ਉਹ ਟਿੱਪਰਾਂ ਦੇ ਵਿੱਚ ਅ, ਸੁੱਟਣਾ ਚਾਹੀਦਾ ਹੈ ਔਰ ਗਿੱਲਾ ਤੇ ਸੁੱਕੇ ਕੂੜੇ ਦੀ ਖਾਤਰ ਉਹਨਾਂ ਨੂੰ ਦੋ ਘਰ ਦੇ ਵਿੱਚ ਅਲੱਗ-ਅਲੱਗ ਡੱਬੇ ਲਗਾਉਣੇ ਚਾਹੀਦੇ ਨੇ ਜਾਂ ਲਿਫਾਫੇ ਵਗੈਰਾ ਰੱਖਣ, ਤਾਂ ਕਿ ਜਦੋਂ ਟਿੱਪਰ ਜਾਵੇ ਤੇ ਉਹਦੇ ਵਿੱਚ ਚੱਕ ਕੇ ਉਹ ਉਹਨਾਂ ਨੂੰ ਪਾ ਦੇਣ। ਔਰ ਇਹਦੇ ਨਾਲ ਇੱਕ ਤਾਂ ਜਿਹੜੇ ਕੂੜੇ ਦੇ ਸਾਡੇ ਥਾਂ ਥਾਂ ਤੇ ਢੇਰ ਲੱਗੇ ਹੋਣ ਜਾਂ ਡੰਪ ਨੇ, ਉਹ ਉਹਨੂੰ ਕੰਟਰੋਲ ਕਰਨ 'ਚ ਸਹਾਇਤਾ ਮਿਲੇਗੀ ਔਰ ਦੂਸਰੇ ਹੈ ਵੀ ਘਰਾਂ ਦੇ ਵਿੱਚ ਵੀ ਸਫਾਈ ਰਹੇਗੀ ਔਰ ਮੁਹੱਲਿਆਂ ਗਲੀਆਂ 'ਚ ਵੀ ਸਫਾਈ ਵਧੀਆ ਹੋ ਸਕੇਗੀ। ਕੋਈ ਵੀ ਕੰਮ ਹੈ, ਜੇ ਆਪਾਂ ਇਕੱਲੇ ਮਿਊਨਿਸਪਲ ਕੌਂਸਲ ਤੇ ਛੱਡ ਦਈਏ, ਉਹ ਉਨੇ ਸੁਚੱਜੇ ਢੰਗ ਨਾਲ ਨਹੀਂ ਹੋ ਸਕਦਾ ਜਦੋਂ ਤੱਕ ਲੋਕਾਂ ਦੀ ਇਨਵੋਲਵਮੈਂਟ ਨਾ ਹੋਵੇ। ਸਫਾਈ ਰੱਖਣ 'ਚ ਲੋਕਾਂ ਨੂੰ ਸਹਿਯੋਗ ਕਰਨਾ ਚਾਹੀਦਾ ਹੈ। ਉਹਨਾਂ ਨੂੰ ਆਪ ਵੀ ਔਰ ਆਪਣੇ ਬੱਚਿਆਂ ਨੂੰ ਵੀ, ਆਂਢੀਆਂ ਗੁਆਂਢੀਆਂ ਨੂੰ ਵੀ ਪ੍ਰੇਰਿਤ ਕਰਨਾ ਚਾਹੀਦਾ ਹੈ ਕਿ ਆਪਾਂ ਸਫਾਈ ਰੱਖਣੀ ਹੈ ਔਰ ਸਫਾਈ ਰੱਖਣ ਦੇ ਤਾਲੁਕ ਨਾਲ ਜੋ ਨਿਯਮ ਬਣਦੇ ਨੇ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ।